ਬਾਈ ਜੀ, ਸਾਡੇ ਢਾਣੀ ਬਚਨ ਸਿੰਘ ਦਾ ਇੱਕੋ ਹੀ ਰਸਤਾ ਹੈਗਾ ਸੀ, ਤੁਹਾਨੂੰ ਪਤਾ ਹੀ ਦੂਜੀ ਸਾਈਡ ਤੇ ਬਹੁਤ ਤਾਰੂ ਪਾਣੀ ਖੜੋਤਾ ਹੈ।
ਹਾਂਜੀ।
ਪ੍ਰਸ਼ਾਸਨ ਦੀ ਮਦਦ ਨਾਲ, ਕੁਝ ਪਿੰਡ ਦੀ ਮਦਦ ਨਾਲ ਅੱਗੇ ਬੜੀ ਔਖੀ ਮਿੱਟੀ ਅਸੀਂ ਪਾਈ ਹੈ।
ਹਾਂਜੀ।
ਅੱਜ ਉਹ ਬੰਨ ਟੁੱਟ ਗਿਆ, ਦੂਜੀ ਸਾਈਡ ਤੇ ਪਾਣੀ ਤੁਹਾਨੂੰ ਪਤਾ ਸਤਲੁਜ ਦਾ ਫਿਰ ਚੜ ਰਿਹਾ ਹੈ। ਅਸੀਂ ਤਾਂ ਪ੍ਰਸ਼ਾਸਨ ਦੇ ਅੱਗੇ ਹੀ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਕੋਈ ਅੱਗੇ ਮਸਲਾ ਹੱਲ ਕੀਤਾ ਜਾਵੇ, ਕਿਤੇ ਹੁਣ ਅੱਗੇ ਵਾਲਾ ਕੰਮ ਹੋਵੇ। ਅੱਗੇ ਤੋਂ ਤਿੰਨ ਵਾਰੀ ਬੰਨ ਟੁੱਟਾ ਜਦੋਂ ਕੱਚਾ ਹੁੰਦਾ ਸੀ, ਪਰ ਹੁਣ ਪੱਕੇ ਹੋਣ ਦੇ ਬਾਵਜੂਦ ਵੀ ਫਿਰ ਵੀ ਡਿੱਗ ਪਿਆ।
ਹੂੰ ਹੂੰ
ਤੁਸੀਂ ਵੇਖ ਸਕਦੇ ਹੋ ਕਿ ਚਾਰ ਕਨਾਲ ਦੇ ਮੱਥਾ ਘੱਟ ਤੋਂ ਘੱਟ ਡਿੱਗ ਚੁੱਕਿਆ ਹੈ।
ਹਾਂਜੀ।
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਲਦੀ ਤੋਂ ਜਲਦੀ ਆ ਕੇ ਕੋਈ ਇਹਦੀ ਸਾਰ ਲਵੇ, ਕੋਈ ਪਿੰਡ 'ਚ ਵਧੀਆ ਬਣੇ। ਸਾਡਾ ਸਾਰਾ ਪਿੰਡ ਤਾਂ ਬਾਹਰ ਆਉਂਦਾ, ਕਦੇ ਵੇਖਣਾ ਦਾ ਵਿਚਾਰੇ ਡਰੀ ਜਾਂਦੇ ਲੋਕ ਵੀ ਪਤਾ ਨਹੀਂ ਕੀ ਬਣਨਾ, ਕਿਉਂਕਿ ਪਾਣੀ ਸਤਲੁਜ ਦਾ ਚੜ ਰਿਹਾ ਕੱਲ੍ਹ ਦਾ।
ਜੀ। ਜੀ, ਕਵਰੇਜ ਕਰ ਰਿਹਾ ਸੀ ਮੈਂ ਵੀ ਤੇ ਕਾਫੀ ਦਿਨ ਹੋ ਗਏ ਮਿੱਟੀ ਪਾਈ ਜਾ ਰਹੀ ਸੀ। ਕਿੰਨਾ ਇਹ ਪਾ- ਪਹਿਲਾਂ ਮਿੱਟੀ ਨਾਲ ਚੱਕਿਆ ਬੰਨ?
ਮਿੱਟੀ ਨਾਲ ਪਾ- ਇਹ ਘੱਟ ਤੋਂ ਘੱਟ ਸਾਢੇ ਚਾਰ ਫੁੱਟ ਦੇ ਏੜ ਬੰਨ ਉੱਪਰ ਚੱਕਿਆ ਹੋਇਆ। ਜੇ ਨਹੀਂ ਚੱਕਦੇ ਸੀ ਤਾਂ ਬੰਨ ਉਹਦੇ ਪਹਿਲੇ ਹੀ ਟੁੱਟ ਸਕਦਾ ਸੀ।
ਠੀਕ ਹੈ।
ਅੱਜ ਤਾਂ ਇਹਦੀ ਦੁਬਾਰਾ ਡਿੱਗਣ ਲੱਗ ਪਈਆਂ, ਦੁਬਾਰਾ ਚਾਰ ਪੰਜ ਇੱਟਾਂ ਦਾ ਚੌੜਾ ਥੱਲੋਂ ਮੋਢੇ ਦਾ, ਫਿਰ ਵੀ ਡਿੱਗ ਗਿਆ ਮਿੱਟੀ ਜ਼ਿਆਦਾ ਪਾਣ ਕਰਕੇ।
ਹਾਂਜੀ। ਜੀ, ਵੀ ਯਾਨੀ ਕਿ ਹੁਣ ਪ੍ਰਸ਼ਾਸਨ ਨੂੰ ਇੱਥੇ ਮੌਕੇ ਤੇ ਪਹੁੰਚ ਕੇ ਇਹਦਾ ਹੱਲ ਕਰਨਾ ਚਾਹੀਦਾ।
ਹਾਂਜੀ, ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਥੇ ਕੋਈ ਪਹੁੰਚਣ, ਸਾਡੀ ਗੱਲ ਸੁਣਨ, ਵੀ ਆ ਕੇ ਵੇਖਣ ਵੀ ਕੀ ਇਹਦਾ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਸਤਲੁਜ ਦਾ ਪਾਣੀ ਹੋਰ ਚੜ ਰਿਹਾ, ਸ਼ਾਇਦ ਹੋ ਸਕਦਾ ਵੀ ਜ਼ਿਆਦਾ ਆ ਜਾਵੇ ਤੇ ਬੰਨ ਟੁੱਟ ਜਾਵੇ, ਸਾਡਾ ਸੰਪਰਕ ਅੱਗੇ ਸਾਰਾ ਹੀ ਟੁੱਟ ਜਾਣਾ।
ਹਾਂਜੀ। ਹਾਂਜੀ।
ਇੱਕ ਸਾਈਡ ਤੋਂ ਅੱਗੇ ਹੀ ਪਾਣੀ ਬਹੁਤ ਵੱਡਾ ਖਲੋਤਾ ਹੈ,
ਬਿਲਕੁਲ, ਜੇ ਇੱਧਰਲਾ ਪਾਣੀ ਇੱਧਰ ਆਉਂਦਾ ਤੇ ਫਿਰ ਰਸਤਾ ਬੰਦ ਹੋ ਜਾਏਗਾ।
ਰਸਤਾ ਬਿਲਕੁਲ ਬੰਦ ਹੋ ਜਾਏਗਾ, ਸਾਡਾ ਪਿੰਡ ਸਾ ਚਾਰ ਚੁਫੇਰੋਂ ਪਾਣੀ ਨਾਲ ਘਿਰਿਆ ਰਹਿ ਜਾਏਗਾ।
ਠੀਕ ਹੈ। ਠੀਕ ਹੈ। ਹਾਂਜੀ।
ਹਾਂਜੀ ਅਸ਼ੋਕ ਜੀ, ਤੁਹਾਡੇ ਮਾਧਿਅਮ ਰਾਹੀਂ ਅਸੀਂ ਪ੍ਰਸ਼ਾਸਨ ਤੱਕ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਪਹਿਲਾਂ ਸਤਲੁਜ ਦਾ ਜਦੋਂ ਪਾਣੀ ਚੜ੍ਹਿਆ ਰਿਹਾ, ਉਦੋਂ ਤਾਂ ਅਸੀਂ ਚਲੋ ਪ੍ਰਸ਼ਾਸਨ ਦੀ ਮਦਦ ਨਾਲ, ਪਿੰਡ ਦੀ ਮਦਦ ਨਾਲ ਆਪਦੇ ਟਰੈਕਟਰ ਟਰਾਲੀਆਂ ਲਾ ਕੇ ਤਿੰਨ ਚਾਰ ਚਾਰ ਸਾਢੇ ਚਾਰ ਫੁੱਟ ਕਰੀਬ ਅਸੀਂ ਮਿੱਟੀ ਪਾਈ, ਬੰਨ ਨੂੰ ਕਾਇਮ ਰੱਖਿਆ, ਅਸੀਂ ਆਪਦਾ ਰਸਤਾ ਕਾਇਮ ਰੱਖਿਆ।
ਹਾਂਜੀ।
ਪਰ ਅੱਜ ਸਵੇਰ ਦੀ ਸਥਿਤੀ, ਬੰਨ ਤਾਂ ਉਦੋਂ ਹੀ ਕਮਜ਼ੋਰ ਹੋ ਗਿਆ ਸੀ, ਪਰ ਅੱਜ ਸਵੇਰ ਦੀ ਸਥਿਤੀ ਲੱਗੀ ਜਾਂਦੀ ਸੀ।
ਹਾਂਜੀ।
ਅਸੀਂ ਵੱਡੇ ਵਹੀਕਲ ਵੀ ਰੋਕੇ ਹੋਏ ਸੀ, ਪਿੱਛੇ ਆਵਾਜਾਈ ਰੋਕ ਰੱਖੀ ਸੀ ਬੰਨ ਤੇ।
ਹਾਂਜੀ। ਹਾਂਜੀ।
ਸਾਨੂੰ ਲੱਗ ਰਿਹਾ ਸੀ ਵੀ ਬੰਨ ਨਾ ਸਾਡਾ ਟੁੱਟਦਾ ਜਾ ਰਿਹਾ, ਕਿਉਂ ਦੋਨਾਂ ਸਾਈਡ ਤੋਂ ਪਾਣੀ ਖੜਾ ਹੈ।
ਹਾਂਜੀ।
ਸਤਲੁਜ ਦਾ ਬੇਸ਼ੱਕ ਪਾਣੀ ਉਤਰ ਤਾਂ ਗਿਆ ਹੈ, ਪਰ ਦੂਸਰੀ ਸਾਈਡ ਸਾਡਾ ਜਿਹੜਾ ਪਿੰਡ ਢਾਣੀ ਬਚਨ ਸਿੰਘ ਚੱਕ ਖੀਵਾ ਦੇ ਵਿੱਚ ਆਉਂਦੀ ਹੈ, ਸਾਡਾ ਢਾਣੀ ਬਚਨ ਸਿੰਘ ਇੱਕ ਸਿਰਫ ਟਾਪੂ ਬਣ ਕੇ ਰਹਿ ਗਈ ਹੈ।
ਹਾਂਜੀ। ਜੀ।
ਇਹ ਇੱਕ ਰਸਤਾ ਸਾਡਾ ਧੁਣਕੀਆ ਪਿੰਡ ਨੂੰ ਸੀ, ਅਸੀਂ ਆਪਦਾ ਕਾਇਮ ਰੱਖਿਆ ਪ੍ਰਸ਼ਾਸਨ ਦੀ ਮਦਦ ਨਾਲ, ਪਰ ਉਹ ਅੱਜ ਸਾਡਾ ਇਹ ਵੀ ਰਸਤਾ ਬੰਦ ਹੋ ਗਿਆ।
ਜੀ।
ਤੇ ਬੱਚੇ ਸਕੂਲ ਵੀ ਇਸ ਰਸਤੇ ਰਾਹੀਂ ਜਾਂਦੇ ਸੀ, ਸਾਡਾ ਰਸਤ ਪਾਣੀ ਵੀ ਇਸ ਰਸਤੇ ਰਾਹੀਂ ਆ ਰਿਹਾ ਸੀ, ਜਾ ਰਿਹਾ ਸੀ, ਪਰ ਲੇਕਿਨ ਅੱਜ ਜਿਹੜਾ ਦੁਪਹਿਰ ਦਾ ਇਹ ਬੰਨ ਟੁੱਟਣ ਦੇ ਕਾਰਨ ਸਾਡਾ ਸੰਪਰਕ ਬਾਹਰਲੇ ਪਿੰਡਾਂ ਨਾਲ, ਮਾਰਕੀਟ ਨਾਲ, ਸਾਰਿਆਂ ਨਾਲ ਸੰਪਰਕ ਸਾਡਾ ਟੁੱਟ ਗਿਆ।
ਜੀ। ਜੀ।
ਅਸੀਂ ਢਾਣੀ ਬਚਨ ਸਿੰਘ ਇੱਕ ਟਾਪੂ ਦੀ ਤਰ੍ਹਾਂ ਰਹਿ ਗਏ ਹਾਂ। ਤੇ ਪ੍ਰਸ਼ਾਸਨ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਇਹ ਕਰਨਾ ਚਾਹੁੰਦੇ ਹਾਂ ਵੀ ਸਾਡੇ ਤੱਕ ਜਿਹੜੀ ਹੈ ਲੋੜੀਂਦੀ ਸੇਵਾ, ਲੋੜੀਂਦੀ ਕੋਈ ਸਾਨੂੰ ਕਿਸ਼ਤੀ ਵਗੈਰਾ ਦੇਵੇ, ਕਿਉਂ ਦੋਨਾਂ ਸਾਈਡ ਤੋਂ ਸਾਡੇ ਰਸਤੇ ਬੰਦ ਹੋ ਚੁੱਕੇ ਆ।
ਜੀ। ਜੀ।
ਸਾਡਾ ਇੱਕੋ ਸਾਧਨ ਕਿਸ਼ਤੀ ਹੀ ਰਹਿ ਗਿਆ ਬਾਹਰ ਜਾਣ ਦਾ, ਆਉਣ ਜਾਣ ਦਾ।
ਜੀ।
ਸਾਡੇ ਬੱਚੇ ਵੀ ਜਿਹੜੇ ਹੈਗੇ ਆ ਅੰਦਰ, ਬੀਬੀਆਂ ਬੱਚੇ ਸਾਰੇ ਡਰ ਰਹੇ ਆ, ਸਾਰੇ ਆਪਣੇ ਪਿੰਡ ਵਾਸੀ ਜਿੰਨੇ ਹੈਗੇ ਆ ਘਬਰਾਏ ਹੋਏ ਹੈਗੇ ਆ।
ਹਾਂਜੀ।